ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਵੀਰ ਸੀ ਜੋ ਕਿ ਬਹੁਤ ਪੜ੍ਹਿਆ ਲਿਖਿਆ ਸੀ, ਨੌਕਰੀ ਵੀ ਕਰਦਾ ਸੀ, ਗੁਰੂ ਘਰ ਵੀ ਜਾਂਦਾ। ਪਰ ਅੱਜ ਕੱਲ੍ਹ ਕਈ ਲੋਕ ਜੋਤ ਨੂੰ ਨਹੀਂ ਮੰਨਦੇ, ਕਹਿੰਦੇ ਨੇ ਜੋਤ ਨਹੀਂ ਜਗਾਉਣੀ ਚਾਹੀਦੀ। ਇਸੇ ਤਰ੍ਹਾਂ ਉਹ ਵੀਰ ਇੱਕ ਦਿਨ ਗੁਰਦੁਆਰਾ ਸਾਹਿਬ ਗਏ ਤੇ ਸੰਗਤ ਜੀ, ਆਪਾਂ ਜਾਣਦੇ ਹੀ ਹਾਂ ਕਿ ਗੁਰੂ ਘਰ ਹਮੇਸ਼ਾ ਜੋਤ ਜਗਦੀ ਹੀ ਰਹਿੰਦੀ ਹੈ। ਤੇ ਉਸ ਵੀਰ ਨੇ ਉਥੋਂ ਦੇ ਪਾਠੀ ਸਿੰਘ ਨੂੰ ਕਿਹਾ ਕਿ ਇਹ ਜੋਤ ਕਿਉਂ ਜਗਾਈ ਹੈ, ਐਵੇਂ ਇਸ ਨੂੰ ਮੱਥਾ ਟੇਕੀ ਜਾਂਦੇ ਹੋ। ਇੱਦਾਂ ਉਸਨੇ ਮਾੜਾ ਚੰਗਾ ਬੋਲਣਾ। ਤਾਂ ਉਹਨਾਂ ਪਾਠੀ ਸਿੰਘਾਂ ਨੇ ਕਹਿਣਾ ਕਿ ਨਹੀਂ, ਅਸੀਂ ਜੋਤ ਨਹੀਂ ਬੁਝਾ ਸਕਦੇ, ਤੁਸੀਂ ਜੋ ਕਰਨਾ ਹੈ ਕਰ ਲਵੋ, ਤੁਸੀਂ ਬੁਝਾ ਕੇ ਦੇਖ ਲਵੋ। ਜਿਵੇਂ ਕਹਿੰਦੇ ਨੇ, ਸੁਖੀ ਲੋਕਾਂ ਨੂੰ ਕਿੱਥੋਂ ਰੱਬ ਯਾਦ ਆਉਂਦਾ। ਘਰੋਂ ਉਹ ਸੌਖਾ ਸੀ, ਕੋਈ ਉਸਨੂੰ ਤੰਗੀ ਪਰੇਸ਼ਾਨੀ ਨਹੀਂ ਸੀ। ਤੇ ਕਈ ਪੜ੍ਹੇ ਲਿਖੇ ਲੋਕ ਵੀ ਇਹਨਾਂ ਚੀਜ਼ਾਂ ਤੇ ਵਿਸ਼ਵਾਸ ਨਹੀਂ ਕਰਦੇ। ਤੇ ਇਸੇ ਤਰ੍ਹਾਂ ਉਹਨੇ ਜਦੋਂ ਵੀ ਗੁਰੂ ਘਰ ਜਾਣਾ, ਉਦੋਂ ਹੀ ਪਾਠੀ ਸਿੰਘ ਨੂੰ ਕਹਿਣਾ ਕਿ ਤੁਸੀਂ ਇਹ ਜੋਤ ਬੁਝਾ ਦਿਓ, ਮੈਨੂੰ ਚੰਗੀ ਨਹੀਂ ਲੱਗਦੀ। ਤਾਂ ਪਾਠੀ ਸਿੰਘ ਨੇ ਕਿਹਾ ਕਿ ਭਾਈ, ਅਸੀਂ ਤਾਂ ਨਹੀਂ ਬੁਝਾਉਣੀ, ਜੇ ਤੈਨੂੰ ਚੰਗਾ ਨਹੀਂ ਲੱਗਦਾ ਤਾਂ ਤੂੰ ਬੁਝਾ ਦੇ। ਤਾਂ ਉਸਨੇ ਕਿਹਾ, ਲੈ ਮੈਂ ਬੁਝਾ ਦਿੰਦਾ, ਇਹ ਕਿੱਡੀ ਕੁ ਗੱਲ ਆ, ਇਹਦੇ ਨਾਲ ਕੀ ਹੋਣ ਲੱਗਾ। ਜਿਹੜੀ ਜੋਤ ਜਗਦੀ ਸੀ ਸ਼ਹੀਦਾਂ ਸਿੰਘਾਂ ਦੇ ਨਾਮ ਦੀ, Baba deep Singh ji ਦੇ ਨਾਮ ਦੀ, ਉਹਨੇ ਬੁਝਾ ਦਿੱਤੀ। ਬੁਝਾ ਕੇ ਕਹਿੰਦਾ, ਮੈਨੂੰ ਕੀ ਹੋ ਗਿਆ, ਤੁਸੀਂ ਐਵੇਂ ਡਰੀ ਜਾਂਦੇ ਜੇ। ਉਹ ਗ੍ਰੰਥੀ ਸਿੰਘ ਕੁਝ ਨਾ ਬੋਲੇ ਤੇ ਉਹ ਜੋਤ ਬੁਝਾ ਕੇ ਚਲਾ ਗਿਆ। ਤੇ ਜਦੋਂ ਘਰ ਆਇਆ ਤਾਂ ਜਿਵੇਂ ਉਸਦੀ ਘਰਵਾਲੀ ਨੂੰ ਕੋਈ ਸੁਰਤ ਹੀ ਨਾ ਰਹੀ। ਜਦੋਂ ਗਿਆ ਤਾਂ ਉਦੋਂ ਚੰਗੀ ਭਲੀ ਤੰਦਰੁਸਤ ਸੀ। ਫਿਰ ਉਸਨੂੰ ਉਹ ਹਸਪੀਟਲ ਲੈ ਕੇ ਗਿਆ, ਪਰ ਉਹਨੂੰ ਕੋਈ ਫਰਕ ਨਾ ਪਿਆ। ਚੰਡੀਗੜ੍ਹ ਤੱਕ ਵੀ ਗਿਆ, ਪਰ ਉਹਦੀ ਸਿਹਤ ਜ਼ਿਆਦਾ ਵਿਗੜਦੀ ਜਾਵੇ। ਟੈਸਟ ਕਰਵਾਉਣੇ ਤੇ ਟੈਸਟਾਂ ਵਿੱਚ ਵੀ ਕੁਝ ਨਾ ਆਉਣਾ। ਉਹ ਬੇਸੁਰਤਿਆਂ ਵਾਂਗ ਪਈ ਰਹਿੰਦੀ ਸੀ। ਕਹਿੰਦਾ, ਮੈਂ ਬਹੁਤ ਧੱਕੇ ਖਾਧੇ, ਕਦੇ ਕਿਸੇ ਹਸਪੀਟਲ ਵਿੱਚ, ਕਦੇ ਕਿਸੇ ਵਿੱਚ, ਕਹਿੰਦਾ ਮੈਂ ਗੁਰੂ ਘਰ ਵੀ ਜਾਣਾ, ਅਰਦਾਸ ਬੇਨਤੀ ਕਰਨੀ, ਪਰ ਕੋਈ ਫਰਕ ਨਹੀਂ ਪੈ ਰਿਹਾ ਸੀ। ਇੱਕ ਦਿਨ ਕਹਿੰਦਾ ਮੈਨੂੰ ਰਸਤੇ ਵਿੱਚ ਇੱਕ ਵੀਰ ਮਿਲਿਆ ਤੇ ਮੈਂ ਉਸ ਨੂੰ ਦੱਸਿਆ ਕਿ ਮੈਂ ਬਹੁਤ ਦੁਖੀ ਹਾਂ। ਪਹਿਲਾਂ ਸਾਰਾ ਕੁਝ ਚੰਗਾ ਸੀ, ਪਰ ਹੁਣ ਤਾਂ ਦੁੱਖਾਂ ਦਾ ਪਹਾੜ ਹੀ ਟੁੱਟ ਗਿਆ ਏ। ਮੇਰੀ ਘਰਵਾਲੀ ਬਿਮਾਰ ਹੈ, ਟੈਸਟਾਂ 'ਚ ਵੀ ਕੁਝ ਨਹੀਂ ਆਉਂਦਾ, ਨਾ ਹੀ ਕੁਝ ਖਾਂਦੀ ਪੀਂਦੀ ਏ, ਕੋਈ ਦਵਾਈਆਂ ਨਾਲ ਵੀ ਫਰਕ ਨਹੀਂ ਪੈ ਰਿਹਾ। ਕਹਿੰਦਾ ਉਸਨੇ ਮੈਨੂੰ ਕਿਹਾ ਤੂੰ ਗੁਰੂ ਘਰ ਜਾ, ਅਰਦਾਸ ਬੇਨਤੀ ਕਰ। ਮੈਂ ਕਿਹਾ ਗੁਰੂ ਘਰ ਵੀ ਬਹੁਤ ਵਾਰੀ ਗਿਆ, ਪਰ ਕੋਈ ਫਰਕ ਨਹੀਂ ਪਿਆ। ਉਹਨਾਂ ਨੇ ਕਿਹਾ ਕਿਤੇ ਤੇਰੇ ਤੋਂ ਕੋਈ ਭੁੱਲਣਾ ਹੀ ਨਾ ਹੋ ਗਈ ਹੋਵੇ, ਕੋਈ ਸੁੱਖਣਾ ਸੁੱਖੀ ਹੋਵੇ ਜਿਹੜੀ ਪੂਰੀ ਨਾ ਕੀਤੀ ਹੋਵੇ। ਕਹਿੰਦਾ ਫਿਰ ਮੈਂ ਉਹਨੂੰ ਦੱਸਿਆ ਕਿ ਮੈਂ ਗੁਰੂ ਘਰ ਦੀ ਜੋਤ ਬੁਝਾਈ ਹੈ। ਮੈਂ ਜਦੋਂ ਵੀ ਗੁਰੂ ਘਰ ਜਾਣਾ, ਪਾਠੀ ਸਿੰਘਾਂ ਨੂੰ ਕਹਿਣਾ ਕਿ ਇਹ ਜੋਤ ਬੁਝਾ ਦਿਓ, ਤੇ ਉਹਨਾਂ ਨੇ ਤਾਂ ਨਹੀਂ ਬੁਝਾਈ, ਪਰ ਮੈਂ ਬੁਝਾ ਦਿੱਤੀ। ਕਹਿੰਦਾ ਉਸ ਤੋਂ ਬਾਅਦ ਹੀ ਮੇਰੀ ਘਰਵਾਲੀ ਏਦਾਂ ਬਿਮਾਰ ਹੋ ਗਈ। ਤਾਂ ਉਸ ਗੁਰਸਿੱਖ ਵੀਰ ਨੇ ਕਿਹਾ ਕਿ ਤੂੰ ਜਿਵੇਂ ਜੋਤ ਬੁਝਾਈ ਹੈ, ਉੱਥੇ ਜਾ ਕੇ ਦੁਬਾਰਾ ਜਗਾਇਆ। ਤੇ ਉਹ ਵੀਰ ਕਹਿੰਦਾ ਫਿਰ ਮੈਂ ਘਰੇ ਆ ਗਿਆ ਤੇ ਅਗਲੇ ਦਿਨ ਮੈਂ ਗੁਰੂ ਘਰ ਗਿਆ ਤੇ ਮੈਂ ਗ੍ਰੰਥੀ ਸਿੰਘ ਨੂੰ ਕਿਹਾ ਕਿ ਏਦਾਂ ਕਰਕੇ ਮੈਂ ਜੋਤ ਬੁਝਾਈ ਸੀ ਤੇ ਤੁਸੀਂ ਜਗਾ ਦਿਓ। ਤਾਂ ਗ੍ਰੰਥੀ ਸਿੰਘ ਕਹਿੰਦੇ ਤੂੰ ਬੁਝਾਈ ਹੈ ਤੇ ਤੂੰ ਹੀ ਜਗਾ। ਕਹਿੰਦਾ ਮੈਂ ਕਿਹਾ ਨਹੀਂ, ਤੁਸੀਂ ਜਗਾ ਦਿਓ, ਮੈਂ ਨਹੀਂ ਜਗਾਉਣੀ। ਫਿਰ ਵੀ ਕਹਿੰਦਾ ਮੈਂ ਇਹ ਨਹੀਂ ਸੋਚਿਆ ਕਿ ਚੱਲ ਮੈਂ ਬੁਝਾਈ ਆ ਤੇ ਮੈਂ ਹੀ ਜਗਾਵਾਂ। ਉਹ ਮੈਨੂੰ ਫਿਰ ਕਹਿੰਦੇ ਨਹੀਂ, ਤੂੰ ਜਿਵੇਂ ਬੁਝਾਈ ਹੈ ਆਪ ਹੀ ਜਗਾ। ਕਹਿੰਦਾ ਫਿਰ ਮੈਂ ਜੋਤ ਜਗਾਈ, ਜੋਤ ਜਗਾ ਕੇ ਮੱਥਾ ਟੇਕਿਆ, ਅਰਦਾਸ ਬੇਨਤੀ ਕੀਤੀ ਕਿ ਮਹਾਰਾਜ ਜੀ ਮੇਰੇ ਕੋਲੋਂ ਗਲਤੀ ਹੋਈ ਹੈ, ਮੈਨੂੰ ਮਾਫ ਕਰੋ ਤੇ ਮੇਰੇ ਘਰੋਂ ਦੁੱਖ ਦੂਰ ਕਰੋ। ਤੇ ਕਹਿੰਦਾ ਅਰਦਾਸ ਕਰਕੇ ਜੋਤ ਜਗਾਈ, ਮੈਂ ਘਰ ਆਇਆ ਤੇ ਆਉਂਦਿਆਂ ਨੂੰ ਮੇਰੀ ਘਰ ਵਾਲੀ ਚੰਗੀ ਭਲੀ ਘਰ ਦਾ ਕੰਮ ਕਰ ਰਹੀ ਸੀ। ਕਹਿੰਦਾ ਮੈਂ ਜਦੋਂ ਦੇਖਿਆ ਤਾਂ ਮੈਂ ਹੈਰਾਨ ਰਹਿ ਗਿਆ ਕਿ ਇਹ ਕਿਵੇਂ ਹੋ ਗਿਆ। ਉਸ ਵੀਰ ਨੇ ਦੱਸਿਆ ਕਿ ਮੈਂ ਜੋਤ ਤੇ ਵਿਸ਼ਵਾਸ ਨਹੀਂ ਸੀ ਕਰਦਾ, ਮੈਂ ਉੱਥੇ ਜੋਤ ਬੁਝਾਈ ਤਾਂ ਪਰਮਾਤਮਾ ਨੇ, ਧੰਨ Baba deep Singh ji ਨੇ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ। ਮੈਨੂੰ ਦਿਖਾਇਆ ਕਿ ਜਿਹੜੀ ਜੋਤ ਨੂੰ ਤੂੰ ਪਖੰਡ ਕਹਿੰਦਾ ਏ, ਜਿਹਨੂੰ ਤੂੰ ਕੁਝ ਸਮਝਦਾ ਨਹੀਂ, ਉਸ ਜੋਤ 'ਚ ਕਿੰਨੀ ਸ਼ਕਤੀ ਹੈ। ਕਹਿੰਦਾ ਮੈਨੂੰ ਗਿਆਨ ਹੋ ਗਿਆ ਕਿ ਇੰਨੀ ਜ਼ਿਆਦਾ ਸ਼ਕਤੀ ਹੈ ਜੋਤ ਵਿੱਚ। ਸੰਗਤ ਜੀ, ਜੋਤ ਤੇ ਸ਼ਹੀਦਾਂ ਸਿੰਘਾਂ ਦੇ ਬਹੁਤ ਕਰੜੇ ਪਹਿਰੇ ਹੁੰਦੇ ਨੇ। ਸ਼ਹੀਦ ਸਿੰਘਾਂ 'ਚ ਬਹੁਤ ਸ਼ਕਤੀ ਹੈ। ਇਹ ਸਾਨੂੰ ਦੁਖੀ ਕਰਕੇ ਸਾਡੀਆਂ ਅੱਖਾਂ ਖੋਲ੍ਹ ਵੀ ਸਕਦੇ ਨੇ, ਸੁੱਤੇ ਪਿਆਂ ਸਾਡੇ ਕੰਮ ਵੀ ਸਵਾਰ ਸਕਦੇ ਨੇ। ਗੁਰੂ ਦੀ ਕੋਈ ਵੀ ਚੀਜ਼ ਮਾੜੀ ਨਹੀਂ ਹੁੰਦੀ, ਹਰ ਚੀਜ਼ ਸਾਨੂੰ ਗੁਰੂ ਨਾਲ ਜੋੜਦੀ ਹੈ। ਜੇਕਰ ਅਸੀਂ ਸ਼ਹੀਦਾਂ ਸਿੰਘਾਂ ਨਾਲ ਪਿਆਰ ਕਰਾਂਗੇ ਤਾਂ ਸਾਨੂੰ ਸ਼ਹੀਦ ਸਿੰਘ ਵੀ ਪਿਆਰ ਕਰਨਗੇ, ਸਾਡੇ ਸਿਰ ਤੇ ਆਪਣਾ ਮਿਹਰ ਭਰਿਆ ਹੱਥ ਰੱਖਣਗੇ, ਜ਼ਰੂਰ ਕਿਰਪਾ ਕਰਦੇ ਨੇ। ਪਰ ਜਿਹੜੇ ਹਉਮੈ ਹੰਕਾਰ ਨਾਲ ਗੁਰੂ ਘਰ ਜਾਂਦੇ ਨੇ, ਗੁਰੂ ਦੀਆਂ ਚੀਜ਼ਾਂ ਨੂੰ ਪਖੰਡ ਦੱਸਦੇ ਨੇ, ਉਹਨਾਂ ਦੇ ਬਣਦੇ ਬਣਦੇ ਕੰਮ ਵੀ ਅੜ ਜਾਂਦੇ ਨੇ, ਉਹ ਸੁਖੀ ਵੀ ਦੁਖੀ ਹੋ ਜਾਂਦੇ ਨੇ, ਹਮੇਸ਼ਾ ਅਸ਼ਾਂਤੀ ਬਣੀ ਰਹਿੰਦੀ ਹੈ। ਗੁਰੂ ਦੀ ਨਿੰਦਿਆ ਨਹੀਂ, ਪਿਆਰ ਕਰੀਏ। ਇਨਸਾਨ ਗਲਤੀਆਂ ਦਾ ਪੁਤਲਾ ਹੈ, ਅਸੀਂ ਬਹੁਤ ਗਲਤੀਆਂ ਕਰਦੇ ਹਾਂ, ਪਰ ਜਾਣ ਬੁੱਝ ਕੇ ਕੀਤਾ ਕੰਮ ਗਲਤੀ ਨਹੀਂ ਹੁੰਦੀ, ਉਹ ਸਾਡੀ ਮੂਰਖਤਾ ਹੈ ਜੋ ਅਸੀਂ ਜਾਣ ਬੁੱਝ ਕੇ ਕਰਦੇ ਹਾਂ ਤੇ ਫਿਰ ਪਛਤਾਉਂਦੇ ਹਾਂ, ਬੈਠੇ ਬੈਠੇ ਦੁੱਖ ਸਹੇੜ ਕੇ ਬੈਠ ਜਾਂਦੇ ਹਾਂ। ਸੰਗਤ ਜੀ, ਗੁਰੂ ਘਰ ਜ਼ਰੂਰ ਜਾਇਆ ਕਰੋ, ਆਪਣੇ ਪਰਿਵਾਰ ਦੀ ਤੰਦਰੁਸਤੀ ਲਈ ਅਰਦਾਸ ਬੇਨਤੀ ਕਰਿਆ ਕਰੋ, ਨਾਮ ਦੀ ਦਾਤ ਮੰਗਿਆ ਕਰੋ ਕਿ ਪਰਮਾਤਮਾ ਆਪਣੇ ਚਰਨਾਂ ਨਾਲ ਜੋੜੋ, ਨਾਮ ਦੀ ਦਾਤ ਬਖਸ਼ੋ, ਤਾਂ ਦੇਖਣਾ ਬਾਕੀ ਮਨੋਕਾਮਨਾਵਾਂ ਪਰਮਾਤਮਾ ਜ਼ਰੂਰ ਪੂਰੀਆਂ ਕਰਨਗੇ। ਸਾਡੇ ਸੁਪਨੇ ਵਾਹਿਗੁਰੂ ਜੀ ਆਪ ਪੂਰੇ ਕਰਨਗੇ। ਜੇ ਪਰਮਾਤਮਾ ਨੇ ਸਾਨੂੰ ਧਰਤੀ ਤੇ ਭੇਜਿਆ ਹੈ ਤਾਂ ਉਸ ਨੂੰ ਸਾਡੀ ਫਿਕਰ ਹੈ, ਸਾਨੂੰ ਆਪਣੀ ਫਿਕਰ ਕਰਨ ਦੀ ਲੋੜ ਨਹੀਂ। ਪਰਮਾਤਮਾ ਨੂੰ ਸਾਡੇ ਨਾਲੋਂ ਵੱਧ ਸਾਡੀ ਫਿਕਰ ਹੈ। ਸਾਨੂੰ ਲੋੜ ਹੈ ਸਿਰਫ ਪਰਮਾਤਮਾ ਨਾਲ ਜੁੜਨ ਦੀ ਤੇ ਨਾਮ ਜਪਣ ਦੀ। ਗੁਰੂ ਪਿਆਰੀ ਸਾਧ ਸੰਗਤ ਜੀ, ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਨਾ ਜੀ।
ਅਤੇ ਜੇਕਰ ਕੁਝ ਜਾਣੇ ਅਣਜਾਣੇ ਵਿੱਚ ਗਲਤ ਬੋਲਿਆ ਗਿਆ ਹੋਵੇ ਤਾਂ ਛੋਟੀ ਭੈਣ ਸਮਝ ਕੇ ਮਾਫ ਕਰਨਾ ਜੀ। ਅਤੇ ਹਰ ਰੋਜ਼ ਇੱਦਾਂ ਦੀਆਂ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।